ਕੱਲ ਸਾਡੇ ਥਾਣਾ ਕਨਾਲ ਦੇ ਵਿੱਚ ਇੱਕ ਇਤਲਾਹ ਦਿੱਤੀ ਸੀ ਨਿਸ਼ਾ ਸ਼ਰਮਾ ਪਤਨੀ ਮਾਨਵ ਕੁਮਾਰ ਵਾਸੀ, ਜੋ ਪਰਸ਼ੁਰਾਮ ਨਗਰ ਦੀ ਰਹਿਣ ਵਾਲੀ ਹੈ, ਜਿਸ ਨੇ ਆ ਕੇ ਸਾਡੇ ਏਐਸਆਈ ਕਸ਼ਮੀਰ ਸਿੰਘ ਕੋਲ ਆਪਣਾ ਬਿਆਨ ਲਿਖਵਾਇਆ ਕਿ ਜਿਹੜਾ ਹੈਗਾ ਗਾ ਸਨੀ ਨਾਮ ਦਾ ਇੱਕ ਲੜਕਾ, ਜਿਹੜਾ ਉਹਨੂੰ ਪਹਿਲਾਂ ਵੀ ਇਹਨੂੰ ਮਤਲਬ ਕਹਿ ਰਿਹਾ ਕਿ ਮੇਰੇ ਨਾਲ ਤੂੰ ਫਰੈਂਡਸ਼ਿਪ ਕਰ ਲੈ, ਬਟ ਉਹ ਕਹਿੰਦੀ ਮੈਂ ਮਨਾ ਕਰ ਰਹੀ ਹਾਂ, ਜਿਸ ਕਰਕੇ ਉਹਨੇ ਛੇ ਤਰੀਕ ਨੂੰ ਜਿਹੜਾ ਸੀ ਆਪਣੇ ਨਾਲ ਛੇ ਸਾਥੀ ਹੋਰ ਲੈ ਕੇ ਉਹ ਨਿਸ਼ਾ ਸ਼ਰਮਾ ਦੇ ਘਰ ਦੇ ਵਿੱਚ ਜਾ ਕੇ ਉਹਦੀ ਭੰਨ ਤੋੜ ਕੀਤੀ ਤੇ ਉਹਦੇ ਜਿਹੜੇ ਕੋਈ ਕੱਪੜੇ ਵਗੈਰਾ ਸੀ ਉਹ ਵੀ ਬਾਹਰ ਕੱਢ ਕੇ ਅੱਗ ਲਗਾ ਦਿੱਤੀ ਤੇ ਅਲਮਾਰੀ ਦੇ ਵਿੱਚ ਪਿਆ ਤੀਹ ਹਜ਼ਾਰ ਰੁਪਇਆ ਜਿਹੜਾ ਸੀ ਉਹ ਕੱਢ ਕੇ ਜਾਂ ਚੋਰੀ ਕਰਕੇ ਲੈ ਗਿਆ, ਜਿਸ ਦੇ ਸੰਬੰਧ ਦੇ ਵਿੱਚ ਏਐਸਆਈ ਕਸ਼ਮੀਰ ਸਿੰਘ ਨੇ ਅ, ਸੱਤ ਬੰਦਿਆਂ ਦੇ ਖਿਲਾਫ ਜਿਹੜਾ ਸੀਗਾ ਬਾਈ ਨੇਮ ਐਫ ਆਈ ਆਰ ਲੌਂਚ ਕੀਤੀ ਹੈ, ਜਿਹਦੇ ਸੰਬੰਧ ਦੇ ਵਿੱਚ ਅ, ਤਿੰਨ ਬੰਦਿਆਂ ਦੀ ਜਿਹੜੀ ਹੈਗੀ ਉਸ ਮੁਕੱਦਮਾ ਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਚਾਰ ਬੰਦਿਆਂ ਨੂੰ ਜਿਹੜਾ ਗ੍ਰਿਫਤਾਰ ਕਰਨ ਦੇ ਲਈ ਅਸੀਂ ਰੇਡ ਕਰ ਰਹੇ ਹਾਂ।
ਸਰ, ਕੋਈ ਹਥਿਆਰ ਵਗੈਰਾ ਵੀ ਲੈ ਕੇ ਆਏ ਸੀ ਕੁਛ?
ਜਿਹੜੇ ਜਿਸ ਤਰ੍ਹਾਂ ਉਹਨਾਂ ਨੇ ਉਹ ਘਰ ਦੀ ਭੰਨਤੋੜ ਕਰਨ ਦੇ ਲਈ ਜੋ ਆਲਾ ਜ਼ਰਬ ਅ, ਵਰਤੋਂ ਚ ਲੈਂਦੇ ਸੀਗੇ, ਉਹ ਜਿਹੜੇ ਤਿੰਨ ਬੰਦੇ ਅਸੀਂ ਅਰੈਸਟ ਕੀਤੇ, ਉਹਨਾਂ ਤਿੰਨਾਂ ਤੋਂ ਅਸੀਂ ਰਿਕਵਰ ਕਰਵਾ ਲਏ ਜੀ।
ਸਰ, ਬਾਕੀ ਦੀ ਗ੍ਰਿਫਤਾਰੀ ਲਈ?
ਬਾਕੀਆਂ ਦੀ ਗ੍ਰਿਫਤਾਰੀ ਲਈ ਜਿਹੜੀ ਸਾਡੀਆਂ ਪੁਲਿਸ ਪਾਰਟੀਆਂ ਬਣਾ ਦਿੱਤੀਆਂ ਗਈਆਂ ਨੇ, ਉਹ ਜਿਹੜੀਆਂ ਉਹਨਾਂ ਤੇ ਲਗਾਤਾਰ ਰੇਡ ਵਗੈਰਾ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਇਹਨਾਂ ਤੇ ਕੋਈ ਕੇਸ ਵਗੈਰਾ ਪਹਿਲਾਂ ਤੋਂ ਕੋਈ?
ਇਹਨਾਂ ਦੇ ਵਿੱਚ ਇੱਕ ਸਨੀ ਨਾਮ ਦਾ ਲੜਕਾ ਹੈਗਾ, ਉਹ ਤੇ ਇੱਕ ਲੜਾਈ ਝਗੜੇ ਦਾ ਪਹਿਲਾ ਕੇਸ ਰਜਿਸਟਰ ਹੈਗਾ ਥਾਣੇ ਸਿਵਲ ਲਾਈਨ ਦੇ ਵਿੱਚ। ਬਾਕੀਆਂ ਬਾਰੇ ਸਾਰਾ ਅਸੀਂ ਜਿਹੜਾ ਹੈਗਾ ਵੈਰੀਫਾਈ ਕਰ ਰਹੇ ਹਾਂ।
ਸਰ, ਇਹਨਾਂ ਦੀ ਉਮਰ ਕਿੰਨੀ ਸੀ?
ਉਮਰ ਰਾਉਂਡ ਸਾਰੇ ਅਹ, ਵੀਹ ਤੋਂ ਲਾ ਕੇ ਪੱਚੀ ਸਾਲ ਦੇ ਵਿਚਕਾਰ ਹੈਗੇ ਸਾਰੇ ਜਿਹੜੇ ਸੱਤੇ ਬੰਦੇ ਆ।
ਕੰਮ ਕੀ ਕਰਦੇ ਸੀ?
ਕੰਮ ਤਕਰੀਬਨ ਮਾੜਾ ਮੋਟਾ ਕੋਈ ਮਿਹਨਤ ਮਜ਼ਦੂਰੀ ਵਾਲਾ ਕੰਮ ਹੀ ਕਰਦੇ ਆ, ਜਾਂ ਵਿਹਲੇ ਆ ਜਾਂ ਮਿਹਨਤ ਮਜ਼ਦੂਰੀ ਵਾਲਾ ਕੰਮ ਕਰਦੇ
ਰਹਿਣ ਵਾਲੇ ਬਠਿੰਡੇ ਦੇ ਹੀ ਆ?
ਆ। ਰਹਿਣ ਵਾਲੇ ਸਾਰੇ ਬਠਿੰਡਾ ਸ਼ਹਿਰ ਦੇ ਹੀ ਹੈ, ਇਹ ਮਤਲਬ ਅਲੱਗ-ਅਲੱਗ ਮੁਹੱਲਿਆਂ ਦੇ ਜਿਹੜਾ ਹੈਗੇ ਰਹਿਣ ਵਾਲੇ ਨੇ।